ਕਿਉਂਕਿ ਔਰੰਗਜ਼ੇਬ ਨੂੰ ਪਤਾ ਸੀ ਗੁਰੂ ਤੇਗ ਬਹਾਦਰ ਮਹਾਰਾਜ ਆਪ ਦਿੱਲੀ ਵੱਲ ਆ ਰਹੇ ਨੇ, ਤੇ ਉਹਦੇ ਮਨ 'ਚ ਆਇਆ ਵੀ ਆਪੇ ਹੀ ਗ੍ਰਿਫਤਾਰ ਕਰ ਲਈਏ। ਤੇ ਔਰੰਗਜ਼ੇਬ ਨੇ ਆਵਾਜ਼ ਦਿੱਤੀ, ਢੰਡੋਰਾ ਪੱਟਤਾ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਮਿਲਣ, ਕੋਈ ਖਬਰ ਦਵੇ, ਗੁਰੂ ਤੇਗ ਬਹਾਦਰ ਦੀ ਖਬਰ ਦੇਣ ਵਾਲੇ ਨੂੰ 500 ਮੋਹਰਾਂ ਮਿਲਣਗੀਆਂ ਇਨਾਮ। ਇੱਕ ਭੇਡਾਂ ਤੇ ਬੱਕਰੀਆਂ ਚਾਰਨ ਵਾਲਾ ਆਜੜੀ, ਭੇਡਾਂ ਚਾਰਦੇ ਬੱਕਰੀਆਂ ਚਾਰਦੇ ਨੂੰ ਢੰਡੋਰਾ ਸੁਣਿਆ, ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਤਾ ਦੱਸੇਗਾ ਉਹਨੂੰ 500 ਮੋਹਰਾਂ ਸਰਕਾਰ ਵੱਲੋਂ ਇਨਾਮ ਵਜੋਂ ਦਿੱਤੀਆਂ ਜਾਣਗੀਆਂ। ਉਹਨੇ ਸੁਣਨ ਤੋਂ ਬਾਅਦ ਪਤਾ ਕੀ ਕੀਤਾ? ਚਿੱਤ ਵਿੱਚ ਸਿਮਰ ਕੇ ਕਹਿੰਦਾ, ਹੇ ਗੁਰੂ ਤੇਗ ਬਹਾਦਰ ਸਾਹਿਬ, ਜੇ ਕਿਤੇ ਤੁਸੀਂ ਮੈਨੂੰ ਮਿਲ ਪਾਓ ਨਾ ਮਹਾਰਾਜ, ਮੈਂ ਤੁਹਾਡਾ ਪਤਾ ਦੱਸਦਾ ਤੇ ਮੇਰੀ ਗਰੀਬੀ ਦੂਰ ਹੋ ਜਾਣੀ ਹੈ। ਮਹਾਰਾਜ, ਜੇ ਕਿਤੇ ਮੈਨੂੰ 500 ਮੋਹਰਾਂ ਮਿਲ ਜਾਣ, ਮੇਰੀ ਗਰੀਬੀ ਦੂਰ ਹੋ ਜਾਣੀ ਹੈ। ਕਿਤੇ ਗੁਰੂ ਤੇਗ ਬਹਾਦਰ ਮਹਾਰਾਜ ਮੈਨੂੰ ਲੱਭ ਪੈਣ, ਕਿਤੇ ਗੁਰੂ ਤੇਗ ਬਹਾਦਰ ਮਹਾਰਾਜ ਮੈਨੂੰ ਮਿਲ ਪੈਣ। ਬੱਕਰੀਆਂ ਭੇਡਾਂ ਚਾਰਦਾ ਰੋਜ਼ ਸਿਮਰਦਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਜੇ ਕਿਤੇ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਮਿਲ ਪੈਣ। ਜਿਹਨੂੰ ਵੀ ਵੇਖਦਾ ਉਹਨੂੰ ਪਛਾਣਦਾ ਗੁਰੂ ਤੇਗ ਬਹਾਦਰ ਮਹਾਰਾਜ। ਕਈਆਂ ਨੂੰ ਪੁੱਛਦਾ, ਕਹਿੰਦਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਦੇਖਿਆ, ਕਿੱਦਾਂ ਦੇ ਦਿਸਦੇ ਨੇ? ਰੋਜ਼ ਸਵੇਰੇ ਸ਼ਾਮ ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਆਜੜੀ ਰੋਜ਼ ਚੇਤੇ ਕਰਦਾ, ਪਰ ਚੇਤੇ ਮਾੜੀ ਨੀਅਤ ਨਾਲ ਕਰਦਾ ਵੀ ਜੇ ਮੈਂ ਫੜਵਾਤਾ ਮਹਾਰਾਜ ਨੂੰ, ਮੈਂ ਪਕੜਾ ਦਿੱਤਾ, ਮੈਨੂੰ 500 ਮੋਹਰਾਂ ਮਿਲ ਜਾਣੀ। ਮੇਰੇ ਸਤਿਗੁਰੂ ਇੰਨੇ ਦਿਆਲੂ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਾ ਕੇ ਬਹਿ ਗਏ ਉਸੇ ਬਾਗ ਵਿੱਚ ਜਿੱਥੇ ਉਹ ਨੇੜੇ ਨੇੜੇ ਬੱਕਰੀਆਂ ਚਾਰਦਾ। ਉਹਨੂੰ ਪਾਤਸ਼ਾਹ ਨੇ ਸੱਦ ਲਿਆ। ਉਹਨੂੰ ਕਹਿੰਦੇ, ਭਾਈ ਤੇਰੇ ਘਰ ਜਾਣਾ ਅਸੀਂ, ਜਲ ਪਾਣੀ ਛਕਾਓ। ਕਹਿੰਦਾ, ਮਹਾਰਾਜ ਮੈਂ ਤਾਂ ਗਰੀਬ ਬਹੁਤ ਹਾਂ। ਉਹਨੂੰ ਨਹੀਂ ਪਤਾ ਇਹ ਗੁਰੂ ਤੇਗ ਬਹਾਦਰ ਸਾਹਿਬ। ਕਹਿੰਦਾ ਜੀ ਮੈਂ ਤਾਂ ਗਰੀਬ ਬਹੁਤ ਹਾਂ। ਮਹਾਰਾਜ ਕਹਿੰਦੇ ਕੋਈ ਨਹੀਂ। ਕੋਲੋਂ ਪਾਤਸ਼ਾਹ ਨੇ ਉਹਨੂੰ ਚੀਜ਼ ਦਿੱਤੀ, ਆ ਲੈ ਬਾਜ਼ਾਰੋਂ ਰਾਸ਼ਨ ਪਾਣੀ ਲੈ ਕੇ ਆ, ਤੇਰੇ ਘਰ ਵਿੱਚ ਪ੍ਰਸ਼ਾਦਾ ਬਣਾਈਏ। ਉਹਦੇ ਘਰ ਵਿੱਚ ਉਹਨੂੰ ਲੱਗਾ ਕੋਈ ਅਮੀਰ ਮੁਸਾਫਰ ਨੇ। ਹੁਣ ਉਹ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਪੁੱਛਦਾ, ਕਹਿੰਦਾ ਜੀ ਤੁਸੀਂ ਤਾਂ ਕੋਈ ਅਮੀਰ ਮੁਸਾਫਰ ਲੱਗਦੇ ਹੋ, ਮੈਨੂੰ ਇੰਨੀ ਮਹਿੰਗੀ ਅੰਗੂਠੀ ਦੇ ਕੇ, ਪੈਸੇ ਦੇ ਕੇ ਰਸਦਾਂ ਮੰਗਾਈਆਂ ਨੇ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇਖਿਆ? ਗੁਰੂ ਤੇਗ ਬਹਾਦਰ ਸਾਹਿਬ ਨੂੰ ਪੁੱਛਦਾ, ਕਹਿੰਦਾ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇਖਿਆ, ਕਿੱਦਾਂ ਦੇ ਲੱਗਦੇ ਨੇ? ਜੇ ਕਿਤੇ ਉਹ ਮਿਲ ਪੈਣ ਮੇਰੀ ਗਰੀਬੀ ਦੂਰ ਹੋ ਜਾਣੀ। ਪਾਤਸ਼ਾਹ ਨੇ ਦੱਸਿਆ ਨਹੀਂ। ਉਹਦੇ ਘਰ ਵਿੱਚ ਰਹੇ, ਪ੍ਰਸ਼ਾਦਾ ਪਾਣੀ ਛਕਿਆ ਛਕਾਇਆ। ਉੱਥੇ ਮਹਾਰਾਜ ਕੁਝ ਦਿਨ ਰੁਕੇ। ਉੱਥੋਂ ਮਹਾਰਾਜ ਨੇ ਸੁਨੇਹਾ ਦਿੱਤਾ, ਕਹਿੰਦੇ ਜਾ ਭਾਈ, ਜਾ ਕੇ ਦਰੋਗੇ ਨੂੰ ਦੱਸ ਦੇ ਆਗਰੇ ਕਿ ਤੇਰੇ ਘਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ, ਸਾਨੂੰ ਹੀ ਲੋਕੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਜਾ ਜਾ ਕੇ ਖਬਰ ਦੇ, ਤੈਨੂੰ ਪੈਸੇ ਮਿਲਣ, ਤੇਰੀ ਗਰੀਬੀ ਦੂਰ ਹੋ ਜਾਏ। ਉਹਨੇ ਜਾ ਕੇ ਦਰੋਗੇ ਨੂੰ ਦੱਸ ਦਿੱਤਾ।
ਜਦੋਂ ਦਰੋਗਾ ਆਇਆ, ਪਾਤਸ਼ਾਹ ਨੇ ਬਚਨ ਕਹੇ ਦਰੋਗੇ ਨੂੰ ਕਿ ਸਾਡੀ ਗ੍ਰਿਫਤਾਰੀ ਦੇ ਪੈਸੇ ਇਹਨੂੰ ਮਿਲਣੇ ਚਾਹੀਦੇ ਨੇ ਆਜੜੀ ਨੂੰ, ਕਿਸੇ ਹੋਰ ਨੂੰ ਨਹੀਂ। ਇਹਦੇ ਘਰ ਵਿੱਚੋਂ ਸਾਨੂੰ ਤੂੰ ਗ੍ਰਿਫਤਾਰ ਕਰ ਰਿਹਾ, ਸਾਡੇ ਪਕੜਨ ਦੇ ਪੈਸੇ ਇਹਨੂੰ ਮਿਲਣੇ ਚਾਹੀਦੇ ਨੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਨਜ਼ਰ ਭਰ ਕੇ ਵੇਖਿਆ ਆਜੜੀ ਵੱਲ, ਉਹਦੀਆਂ ਭੁੱਬਾਂ ਨਿਕਲ ਗਈਆਂ, ਚਰਨ ਪਕੜ ਕੇ ਕਹਿੰਦਾ, ਮਹਾਰਾਜ ਇਹ ਪੈਸੇ ਨਹੀਂ ਮੈਨੂੰ ਚਾਹੀਦੇ, ਮਹਾਰਾਜ ਮੇਰੇ ਤੋਂ ਭੁੱਲ ਹੋ ਗਈ, ਇਹ ਪੈਸੇ ਮੈਨੂੰ ਨਹੀਂ ਚਾਹੀਦੇ, ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਚਾਹੀਦਾ, ਮੈਨੂੰ ਪੈਸੇ ਨਹੀਂ ਚਾਹੀਦੇ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਰੋਂਦੇ ਆਜੜੀ ਨੂੰ ਗਲ ਨਾਲ ਲਾ ਕੇ ਕਿਹਾ, ਜਾ ਤੈਨੂੰ ਪੈਸੇ ਵੀ ਮਿਲਣਗੇ, ਤੇਰੀ ਗਰੀਬੀ ਵੀ ਦੂਰ ਹੋਏਗੀ ਤੇ ਜਾਂ ਤੇਰੇ ਘਰ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਵੀ ਰਹਿਣਗੇ। ਅੱਜ ਉਹਦੇ ਘਰ ਵਿੱਚ ਗੁਰਦੁਆਰਾ ਬਣਿਆ, ਗੁਰਦੁਆਰਾ ਗੁਰੂ ਕਾ ਤਾਲ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆਗਰਾ, ਉੱਥੇ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਂ ਤੇ ਅਸਥਾਨ ਬਣਿਆ। ਉਹ ਘਰ ਅੱਜ ਵੀ ਬਣਿਆ। ਕਿਉਂ? ਉਹਨੇ ਅੰਤ ਵੇਲੇ ਭਾਵੇਂ ਮਾੜੀ ਨੀਅਤ ਨਾਲ ਸਿਮਰਿਆ, ਪਰ ਅੰਤ ਵੇਲੇ ਕਹਿਤਾ, ਪਾਤਸ਼ਾਹ ਪੈਸੇ ਨਹੀਂ ਚਾਹੀਦੇ ਮੈਨੂੰ, ਗੁਰੂ ਤੇਗ ਬਹਾਦਰ ਸਾਹਿਬ ਚਾਹੀਦਾ। ਸਾਧ ਸੰਗਤ, ਆਪਾਂ ਵੀ ਅਰਦਾਸ ਕਰੀਏ। ਇਹ ਸਮਾਗਮ, ਇਹ ਮੁਫਤ ਕੈਂਪ ਜਿਹੜੇ ਨੇ ਤਾਂ ਰੱਖੇ ਜਾਂਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਕੈਂਪ ਨੇ, ਇਹ ਸਾਡੇ ਨਹੀਂ ਹੈ। ਕੋਈ ਬੰਦਾ ਕਹਿ ਸਕਦਾ ਮੈਂ ਪੈਸੇ ਦਿੱਤੇ, ਮੈਂ ਕੈਂਪ ਲਵਾਇਆ, ਸਾਡੀ ਕੀ ਤਾਕਤ ਹੈ? ਇਹ ਗੁਰੂ ਤੇਗ ਬਹਾਦਰ ਮਹਾਰਾਜ ਦਾ, ਸਭ ਕੁਝ ਗੁਰੂ ਤੇਗ ਬਹਾਦਰ ਸਾਹਿਬ ਦਾ। ਆਪਾਂ ਕਹਿਣਾ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਤੁਸੀਂ ਚਾਹੀਦੇ ਨੇ। ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਆ ਗਏ, ਉੱਥੇ 9 ਨਿੱਧਾਂ 18 ਸਿੱਧਾਂ ਆ ਜਾਂਦੀਆਂ ਨੇ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਸ਼ਤਾਬਦੀ 22, 23, 24, 25 ਨਵੰਬਰ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ 350 ਸਾਲਾ ਸ਼ਤਾਬਦੀ, ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ। ਅਨੰਦਪੁਰ ਸਾਹਿਬ ਵੱਡੇ ਪੱਧਰ ਤੇ ਮਨਾਈ ਜਾਣੀ ਹੈ। ਸਾਰੇ ਮਹਾਂਪੁਰਖ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਵੱਡੇ ਪੱਧਰ ਤੇ ਪ੍ਰੋਗਰਾਮ ਮਨਾ ਰਹੇ। ਔਰ ਇੱਥੋਂ ਤੱਕ ਹਿੰਦੁਸਤਾਨ ਦੀ ਸਰਕਾਰ ਨੇ ਵੀ ਐਲਾਨ ਕਰ ਦਿੱਤਾ, ਅਸੀਂ ਸਰਕਾਰੀ ਤੌਰ ਤੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਉਣੀ ਹੈ। ਮੈਨੂੰ ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਦਾ ਸੁਨੇਹਾ ਆਇਆ, ਇੱਕ ਉਹਨਾਂ ਨੇ ਸਮਾਗਮ ਨਾਗਪੁਰ ਕਰਨਾ ਮਹਾਰਾਸ਼ਟਰ ਸਰਕਾਰ ਨੇ, ਇੱਕ ਉਹਨਾਂ ਨੇ ਸਮਾਗਮ ਸ਼੍ਰੀ ਨੰਦੇੜ ਸਾਹਿਬ ਕਰਨਾ, ਇੱਕ ਸਮਾਗਮ ਬੰਬੇ ਵਿੱਚ ਹੋਣਾ। ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਸ਼ਤਾਬਦੀ ਤੇ ਬਿਜੀ ਹਾਂ, ਕਿਉਂਕਿ ਅਸੀਂ punjab ਵਿੱਚ ਸਮਾਂ ਦੇਣਾ, ਪਰ ਤੁਹਾਡਾ ਧੰਨਵਾਦ ਹੈ ਹਿੰਦੁਸਤਾਨ ਦੀ ਸਰਕਾਰ ਦਾ, ਕਿਉਂ ਕਮ ਸੇ ਕਮ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਤੁਸੀਂ ਯਾਦ ਕੀਤਾ। ਤੁਹਾਨੂੰ ਯਾਦ ਹੈ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਰਕਾਰ ਦਾ ਇਸ ਗੱਲੋਂ ਧੰਨਵਾਦ ਹੈ ਕਿ ਉਹਨਾਂ ਨੂੰ ਯਾਦ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ। ਗੁਰੂ ਤੇਗ ਬਹਾਦਰ ਸਾਹਿਬ ਕਰਕੇ ਤਿਲਕ ਜੰਜੂ ਹੈ। ਸਾਧ ਸੰਗਤ, ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ। ਤੁਸੀਂ ਅਨੰਦਪੁਰ ਸਾਹਿਬ ਦੇ ਇਲਾਕੇ ਦੀ ਜਿੰਨੀ ਸੰਗਤ ਹੈ, ਵੱਡੇ ਪੱਧਰ ਉੱਤੇ ਸ਼ਤਾਬਦੀ ਮਨਾਉਣੀ ਹੈ, ਵੱਧ ਤੋਂ ਵੱਧ ਲੰਗਰ ਲਾਉਣੇ ਨੇ, ਉਹਦੇ ਨਾਲ ਨਾਲ ਵੱਧ ਤੋਂ ਵੱਧ ਐਜੂਕੇਸ਼ਨ ਦਾ ਲੰਗਰ, ਆਪਣੇ ਬੱਚਿਆਂ ਦੀ ਉਚੇਰੀ ਸਿੱਖਿਆ ਪੜ੍ਹਾਈ ਔਰ ਮੈਡੀਕਲ ਦੀਆਂ ਸਹੂਲਤਾਂ ਜਿਹੜੀਆਂ ਇਲਾਕੇ ਵਿੱਚ ਵੱਧ ਤੋਂ ਵੱਧ ਚਾਹੀਦੀਆਂ, ਇਸ ਸੁਸਾਇਟੀ ਦੇ ਮੈਂਬਰ ਬਣੋ। ਵੱਧ ਤੋਂ ਵੱਧ ਮਾਇਆ ਜਿਹੜੀ ਹੈ ਉਹ ਦਸਵੰਧ ਵਿੱਚ ਜਿੱਥੇ ਤੁਹਾਨੂੰ ਯੋਗ ਲੱਗਦਾ ਆਪ ਕਰ ਲਓ, ਆਪ ਨਹੀਂ ਕਰ ਸਕਦੇ ਨਾਲ। ਦੇਖੋ ਹੁਣ ਐਡਾ ਵੱਡਾ ਸਮਾਗਮ ਮੈਂ ਇਕੱਲਾ ਤੇ ਨਹੀਂ ਕਰਾ ਸਕਦਾ। ਕੋਈ ਬੰਦਾ ਕਹਿ ਸਕਦਾ ਵੀ ਐਡਾ ਵੱਡਾ ਸਮਾਗਮ ਮੈਂ ਇਕੱਲੇ ਨੇ ਕਰਾ ਲੈਣਾ? ਇਕੱਲਾ ਨਹੀਂ ਕੋਈ ਕਰਾ ਸਕਦਾ। ਪਰ ਤੁਹਾਡਾ 500, ਤੁਹਾਡਾ 1000, ਤੁਹਾਡਾ 5000, 5000 ਵਿੱਚ ਵੀ ਇਹ 5 ਲੱਖ ਵਾਲਾ ਸਮਾਗਮ ਹੋ ਗਿਆ। 500 ਰੁਪਏ ਵਿੱਚ ਵੀ ਤੁਸੀਂ 5 ਲੱਖ ਵਾਲਾ ਸਮਾਗਮ ਕਰ ਲਿਆ। ਇਸ ਲਈ ਸਾਧ ਸੰਗਤ ਵੱਧ ਤੋਂ ਵੱਧ ਸਹਿਯੋਗ ਹਰ ਪੱਖ ਤੋਂ ਦੇਣਾ। ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦਾ ਧੰਨਵਾਦ। ਸ਼ਹੀਦੀ ਬਾਗ ਵਾਲੇ ਸਤਿਕਾਰਯੋਗ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਦਾ ਧੰਨਵਾਦ। ਸਾਡੀ ਇੱਕ ਸੁਸਾਇਟੀ ਨਵੇਂ ਸ਼ਹਿਰ ਤੋਂ ਸਾਰੇ ਮੈਂਬਰ ਆਏ ਨੇ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂ ਸ਼ਹਿਰ, ਜੋ ਬਹੁਤ ਵੱਡਾ punjab ਪੱਧਰ ਉੱਤੇ ਵੱਡੇ ਸਮਾਗਮ ਹੁੰਦੇ ਨੇ। ਔਰ ਸਾਧ ਸੰਗਤ ਪੂਰਾ 1.5 ਮਹੀਨਾ ਨਿਰੰਤਰ ਸਮਾਗਮ ਚੱਲਦੇ, ਫਿਰ ਵੱਡੇ ਸਮਾਗਮ ਚੱਲਦੇ। ਹੁਣ ਬਹੁਤ ਵੱਡਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਮ ਉੱਤੇ ਭਵਨ ਜਿਹੜਾ ਨਵਾਂ ਸ਼ਹਿਰ ਚੰਡੀਗੜ੍ਹ ਰੋਡ 'ਤੇ ਬਣ ਰਿਹਾ। ਉਹ ਤੋਂ ਇਲਾਵਾ ਕਈ ਡਿਸਪੈਂਸਰੀਆਂ ਚੱਲਦੀਆਂ ਨੇ, ਵਿੱਦਿਅਕ ਅਦਾਰੇ ਚੱਲ ਰਹੇ ਨੇ, ਬੱਚਿਆਂ ਨੂੰ ਨੌਕਰੀ ਦਿਵਾਉਣ ਲਈ ਟਿਊਸ਼ਨ ਚੱਲ ਰਹੀ ਹੈ। ਇੱਦਾਂ ਆਪਾਂ ਇਸ ਸੁਸਾਇਟੀ ਵਿੱਚ ਵੀ ਕੋਸ਼ਿਸ਼ ਕਰਨੀ ਇਸ ਇਲਾਕੇ ਦੇ ਬੱਚੇ ਵੱਧ ਤੋਂ ਵੱਧ ਸਟੱਡੀ ਲੈ ਸਕਣ, ਐਜੂਕੇਸ਼ਨ ਉੱਤੇ, ਮੈਡੀਕਲ ਉੱਤੇ ਆਪਾਂ ਇਸ ਸੁਸਾਇਟੀ ਦੀ ਸੇਵਾ ਜਿਹੜੀ ਹੈ ਉਹ ਲੈਣੀ ਹੈ। ਸਾਰੇ ਜਣੇ ਮੈਂਬਰ ਬਣੋ। ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ, 7 ਮਹੀਨੇ ਹੋ ਗਏ, ਇਸ ਸੁਸਾਇਟੀ ਦਾ ਕੋਈ ਪ੍ਰਧਾਨ ਨਹੀਂ ਹੈ, ਕੋਈ ਚੇਅਰਮੈਨ ਨਹੀਂ ਹੈ। ਤੁਸੀਂ ਸਾਰੇ ਪ੍ਰਧਾਨ ਹੋ, ਤੁਸੀਂ ਸਾਰੇ ਸੇਵਾਦਾਰ ਹੋ। ਤਕੜੇ ਹੋ ਕੇ ਸੇਵਾ ਕਰੋ, ਸਹਿਯੋਗ ਕਰੋ। ਡੁੰਮੇਵਾਲ ਦੀਆਂ ਸਮੂਹ ਸੰਗਤਾਂ, ਨਗਰ ਗ੍ਰਾਮ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ। ਗੁਰੂ ਦੇ ਕੀਰਤਨੀਏ ਬੀਬੀ ਅਮਨਦੀਪ ਕੌਰ ਜੀ, ਉਹਨਾਂ ਦਾ ਧੰਨਵਾਦ। ਆਓ ਮਿਲ ਕੇ ਇੱਕ ਪੰਕਤੀ ਪੜ੍ਹੋ, ਫਿਰ ਸਮਾਪਤੀ ਹੈ। ਆਪਾਂ ਸਮਾਪਤੀ ਤੋਂ ਬਾਅਦ ਕੈਂਪ ਦਾ ਉਦਘਾਟਨ ਕਰਨਾ ਹੈ। ਰਜਿਸਟ੍ਰੇਸ਼ਨ ਬਾਹਰ ਹੋ ਰਹੀ ਹੈ, ਜਿਨ੍ਹਾਂ ਨੇ ਅੱਖਾਂ ਚੈੱਕਅਪ ਕਰਾਉਣੀਆਂ ਨੇ ਰਜਿਸਟ੍ਰੇਸ਼ਨ ਕਰਾਓ, ਮੁਫਤ ਐਨਕਾਂ ਵੀ ਮਿਲਣਗੀਆਂ। ਜਿਨ੍ਹਾਂ ਦੇ ਆਪਰੇਸ਼ਨ ਹੋਣ ਵਾਲੇ ਨੇ ਆਪਰੇਸ਼ਨ ਵੀ ਕਰਵਾਏ ਜਾਣਗੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਗੱਜ ਕੇ ਇੱਕ ਵਾਰ ਪੜ੍ਹੋ, ਇਹ ਸਾਰੀ ਵਡਿਆਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਮਿਲ ਕੇ ਪਿਆਰ ਨਾਲ ਕਹੋ, ਤੇਗ ਬਹਾਦਰ ਸਿਮਰੇ, ਤੇਗ ਬਹਾਦਰ ਸਿਮਰੇ, ਤੇਗ ਬਹਾਦਰ ਸਿਮਰ, ਗੱਜ ਕੇ ਤੇਗ।
ਘਰ ਨੌ ਨਿਧ ਆਵੇ ਧਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧ ਆਵੇ, ਤੇਗ ਬਹਾਦਰ, ਵਾਹ ਵਾਹ, ਤੇਗ ਸਭ ਥਾਈ ਹੋਏ ਸਹਾਇ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਸਭ ਥਾਈ ਹੋਏ ਤੇਗ ਬਹਾਦਰ ਸਿਮਰਿਐ। ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਆਪਾਂ ਅਰਦਾਸ ਕਰੀਏ ਕੈਂਪ ਦੀ ਆਰੰਭਤਾ ਵਾਸਤੇ ਵੀ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਇਹਨਾਂ ਸਮਾਗਮਾਂ ਦੀ ਚੜ੍ਹਦੀ ਕਲਾ ਵਾਸਤੇ ਵੀ, ਨਗਰ ਡੂਮੇਵਾਲ ਔਰ ਹੋਰ ਸਮੂਹ ਇਲਾਕੇ ਦੀਆਂ ਸੰਗਤਾਂ ਦੀ ਚੜ੍ਹਦੀ ਕਲਾ ਵਾਸਤੇ ਇਹ ਅਰਦਾਸ ਆਪਾਂ ਕਰਨੀ ਹੈ। ਸਾਰੀਆਂ ਸੰਗਤਾਂ ਦਾ ਹਾਰਦਿਕ ਤੌਰ ਤੇ ਧੰਨਵਾਦ। ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਜੀ ਆਇਆਂ ਨੂੰ, ਜੀ ਆਇਆਂ ਨੂੰ। ਇੱਕ ਬੇਨਤੀ ਕਰਾਂਗਾ, ਇਹ ਸਮਾਗਮ ਕਰਦਿਆਂ, ਸੇਵਾ ਕਰਦਿਆਂ ਸਾਡੇ ਕੋਲੋਂ ਗਲਤੀਆਂ ਵੀ ਬਹੁਤ ਹੋਣੀਆਂ। ਤੁਸੀਂ ਗਲਤੀਆਂ ਨਾ ਚਿਤਾਰਿਓ, ਨਾ ਮੇਰਾ ਗੁਰੂ ਗਲਤੀਆਂ ਚਿਤਾਰਦਾ ਹੈ, ਨਾ ਸਾਧ ਸੰਗਤ ਤੁਸੀਂ ਚਿਤਾਰਿਓ। ਕਿਉਂ ਭਾਈ? ਅਸੀਂ ਮਨੁੱਖ ਬੰਦੇ ਹਾਂ, ਅਸੀਂ ਰੱਬ ਨਹੀਂ ਹਾਂ। ਬੰਦਿਆਂ ਕੋਲੋਂ ਕੰਮ ਕਰਦੇ ਹਾਂ, ਬਹੁਤ ਗਲਤੀਆਂ ਹੁੰਦੀਆਂ ਨੇ, ਅਸੀਂ ਰੱਬ ਨਹੀਂ। ਇਸ ਲਈ ਜੇ 100 ਵਿੱਚੋਂ 98 ਕੰਮ ਚੰਗੇ ਹੋ ਜਾਣ, ਦੋ ਗਲਤੀਆਂ ਹੋ ਜਾਣ, ਉਹ ਗਲਤੀ ਨਾ ਚਿਤਾਰਿਓ। ਜਿਹੜੇ ਚੰਗੇ ਕੰਮ ਉਹ ਨਾਲ ਜੁੜ ਕੇ ਕਰਿਓ ਤਕੜੇ ਹੋ ਕੇ। ਕਈ ਵਾਰ ਕਈਆਂ ਦੀ ਆਦਤ ਹੁੰਦੀ, ਉਹਨੇ ਗਲਤੀ ਲੱਭਣੀ ਆ ਵੀ ਗਲਤੀ ਕਿੱਥੇ ਹੈ। ਇਹ ਹੁਣ ਨੌਜਵਾਨ ਪਿਛਲੇ 15 ਦਿਨ ਤੋਂ ਲੱਗੇ ਵਿਚਾਰੇ, ਕੰਮ ਛੱਡੇ ਹੋਏ ਆ, ਸੇਵਾ ਕਰਦੇ ਆ, ਮੋਹਰੇ ਨੱਠ ਭੱਜ ਕਰ ਰਹੇ ਇੰਨੀ ਗਰਮੀ 'ਚ। ਮੈਂ ਦੇਖਿਆ ਉਹਨਾਂ ਦੇ ਕੱਪੜੇ ਪਸੀਨੇ ਨਾਲ ਭਿੱਜੇ ਪਏ, ਤੇ ਆਪਾਂ ਟੌਰ ਨਾਲ ਆ ਕੇ ਲੰਗਰ ਛਕ ਕੇ ਗਲਤੀ ਕੱਢ ਕੇ ਚੱਲ ਜਾਈਏ, ਇਹ ਤੋਂ ਵੱਡਾ ਹੋਰ ਕੋਈ ਪਾਪ ਨਹੀਂ ਹੈ। ਭਾਈ ਆਪਾਂ ਸਹਿਯੋਗ ਕਰਨਾ, ਜੇ ਕੋਈ ਗਲਤੀ ਉਹ ਦੱਸੋ ਜ਼ਰੂਰ, ਇਹ ਤੁਹਾਡੀ ਸੇਵਾ ਆ। ਦੱਸੋ ਪਿਆਰ ਨਾਲ, ਭਾਈ ਆਹ ਗਲਤੀ ਇਹਨੂੰ ਆਪਾਂ ਇਦਾਂ ਕਰ ਲਈਏ ਤਾਂ ਹੋਰ ਚੜ੍ਹਦੀ ਕਲਾ ਹੋਏਗੀ, ਤੁਹਾਡਾ ਇਹ ਯੋਗਦਾਨ ਪਏਗਾ। ਸਭ ਦਾ ਧੰਨਵਾਦ। ਗੱਜ ਕੇ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਨੰਦ ਸਾਹਿਬ ਪੜ੍ਹ ਲਈਏ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਸਤਿਗੁਰ ਤਾਂ ਪਾਇਆ ਸਹਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ, ਸਾਚਾ ਨਾਮ ਮੇਰਾ ਆਧਾਰੋ। ਸਚ ਨਾਮ ਆਧਾਰ ਮੇਰਾ ਜਿਨ ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ। ਅਨੰਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।